ਇੱਕ ਮੈਂ ਤੁਹਾਨੂੰ ਮਿਸਾਲ ਦੇਣਾ ਚਾਹੁੰਦਾ ਹਾਂ।
ਜੀ।
ਇੱਕ ਸਾਡਾ SGPC ਦਾ ਮੈਂਬਰ ਹੈ, ਉਹ ਬਰਨਾਲੇ ਤੋਂ ਹੈ, ਤੁਹਾਡੇ ਲਾਗੇ।
ਜੀ।
ਉਹ ਰਾਗੀ ਵੀ ਹੈ। ਉਹ ਗੁਜ਼ਾਰਾ ਆਪਣਾ ਬਤੌਰ ਰਾਗੀ ਸੇਵਾ ਕਰਕੇ ਉਹ ਕਰਦਾ ਹੈ। ਉਹ ਕਿਤੇ ਸਰਦਾਰ ਪ੍ਰਕਾਸ਼ ਸਿੰਘ ਕੋਲ ਚਲੇ ਗਿਆ, ਮੇਰੇ ਖਿਆਲ ਹੈ 97 ਦੀ ਗੱਲ ਹੈ। ਤੇ ਉਹਦਾ ਘਰ ਢਾਹ ਗਿਆ ਸੀ, ਢਹਿ ਗਿਆ ਸੀ ਇਹਦੇ ਬਾਰਿਸ਼ ਬੁਰਿਸ਼ 'ਚ। ਉਹਨੇ ਜਾ, ਪ੍ਰਧਾਨ ਵੀ ਸੀ ਪ੍ਰਕਾਸ਼ ਸਿੰਘ ਉਦੋਂ ਤੇ ਚੀਫ ਮਿਨਿਸਟਰ ਵੀ ਸੀ, ਤੇ ਉਹਨੂੰ ਕਿਹਾ ਕਿ ਜੀ ਮੇਰਾ ਘਰ ਢਹਿ ਗਿਆ, ਮੇਰੀ ਝੋਪੜੀ, ਮੈਨੂੰ 5-7 ਲੱਖ ਰੁਪਈਏ ਦੀ ਲੋੜ ਹੈ ਤੇ ਮੈਨੂੰ ਕਿਰਪਾ ਕਰੋ। ਉਹਨੇ ਕਿਹਾ, ਤੂੰ ਕਿੱਥੋਂ ਦਾ ਆਇਆ? ਕਿ ਫਲਾਣਾ। ਕਿਹੜਾ ਥਾਣਾ ਲੱਗਦਾ ਜੀ? ਫਲਾਣਾ ਥਾਣਾ ਲੱਗਦਾ। ਉਹਨਾਂ ਨੇ ਥਾਣੇਦਾਰ ਨਾਲ ਟੈਲੀਫੋਨ ਮਿਲਾ ਲਿਆ। ਉਹ ਥਾਣੇਦਾਰ ਨੂੰ ਕਿਹਾ ਬਈ ਆਹ ਫਲਾਣਾ ਸਿੰਘ ਮੇਰਾ ਬੰਦਾ ਹੈ, ਇਹ ਜਦੋਂ ਵੀ ਆਏ ਜਾਏ ਇਹਦੀ ਗੱਡੀ ਨਹੀਂ ਚੈੱਕ ਕਰਨੀ। ਉਹ ਥਾਣੇਦਾਰ ਬਦਲ ਗਿਆ ਔਰ ਨਯਾ ਥਾਣੇਦਾਰ ਆ ਗਿਆ ਤੇ ਉਹ ਫੜਿਆ ਗਿਆ। ਉਹ ਫੜਿਆ ਗਿਆ ਤੇ ਉਹ ਭੁੱਕੀ ਸੀ ਉਹਦੇ ਗੱਡੀ ਵਿੱਚ।
ਅਫੀਮ ਤੇ ਕੇਸ ਫੜਿਆ ਗਿਆ ਸੀ, ਮੈਨੂੰ ਯਾਦ ਹੈ।
ਭੁੱਕੀ ਸੀ।
ਭੁੱਕੀ ਸੀ।
ਭੁੱਕੀ ਸਮਗਲ, ਕਿਉਂਕਿ ਤੁਹਾਡੇ ਉਸ ਇਲਾਕੇ 'ਚ ਭੁੱਕੀ ਲੋਕ ਬਹੁਤੇ ਸੇਵਨ ਕਰਦੇ। ਤੋ ਉੱਥੇ ਉਹਨਾਂ ਉਹਨੂੰ ਫੜ ਲਿਆ। ਮੈਨੂੰ ਉਹ ਮਿਲਿਆ ਜਦੋਂ ਮਹਾਰਾਜ ਸਾਹਿਬ ਪਹਿਲੀ ਵਾਰੀ ਬਣਦੇ ਨੇ ਚੀਫ ਮਿਨਿਸਟਰ।
2002 ਚ।
2002, 2003 ਚ। ਤੇ ਉਹ ਇੰਦਰਜੀਤ ਸਿੰਘ ਜ਼ੀਰਾ ਸਾਡਾ MLA ਸੀ, ਵਜ਼ੀਰ ਵੀ ਰਿਹਾ ਜ਼ੀਰੇ ਤੋਂ, ਉਹ ਲੈ ਆਇਆ ਮੇਰੇ ਕੋਲ। ਉਹਨੇ ਲੈ ਆਇਆ ਕਿ ਜੀ ਇਹ ਫਸ ਗਿਆ ਜੀ, ਇਹਨੂੰ ਕਿਤੇ ਕਹਿ ਕੂ ਕੇ ਬਚਾਓ। ਹੁਣ ਉਹਨੇ ਮੈਨੂੰ ਇਹ ਆਪ ਕਹਾਣੀ ਸੁਣਾਈ। ਅਕਾਲੀ ਦਲ ਦਾ ਪ੍ਰਧਾਨ, ਚੀਫ ਮਿਨਿਸਟਰ, ਇੱਕ ਰਾਗੀ SGPC ਦੇ ਮੈਂਬਰ ਨੂੰ ਇਸ ਰਾਹ ਦਿਖਾਇਆ ਉਹਨੇ ਕਿ ਤੂੰ ਸਮਗਲਿੰਗ ਕਰ ਲੈ। ਦੱਸੋ, ਇਹ ਫਬਦਾ ਹੈ?
ਮਤਲਬ ਤੁਹਾਨੂੰ ਉਸ ਬੰਦੇ ਨੇ ਖੁਦ ਸੁਣਾਈ ਇਹ ਸਟੋਰੀ?
ਖੁਦ ਸੁਣਾਈ ਹੈ ਗੱਲ। ਇਹ ਤੁਸੀਂ ਉਹਨੂੰ ਇੰਟਰਵਿਊ ਕਰਕੇ ਦੇਖਿਓ, ਉਹਦਾ ਨਾਂ ਸਾਨੂੰ ਪਤਾ ਹੈ।
ਨਹੀਂ, ਉਹ ਮੇਰੇ ਖਿਆਲ ਹੁਣ ਇਸ ਦੁਨੀਆ 'ਚ ਨਹੀਂ ਰਹੇ।
ਨਹੀਂ, ਨਹੀਂ, ਹੈ, ਹੈ।
ਅੱਛਾ ਜੀ।
ਹਾਂ, ਤੇ ਉਹਨੂੰ ਪੁੱਛ ਕੇ ਦੇਖਿਓ, ਉਹ ਗਰੀਬ ਆਦਮੀ ਹੈ। ਔਰ ਇੰਦਰਜੀਤ ਦੇ ਸਾਹਮਣੇ ਉਹਨੇ ਗੱਲ ਕੀਤੀ।